ਇਹ ਵਾਲਾ ਜਿਹੜਾ ਦਰਖਤ ਹੈ, ਬਹੁਤ ਪੁਰਾਣਾ ਦਰਖਤ ਹੈ, ਪਤਾ ਪਤਾ ਹੀ ਨਹੀਂ ਲੱਗਦਾ ਇਹਦਾ ਕਿ ਅਹ, ਕਿੱਥੋਂ ਸ਼ੁਰੂ ਹੋਇਆ। ਵੈਸੇ ਦਰਖਤ ਤੁਹਾਨੂੰ ਹੋਰ ਵੀ ਦਿਖਾਵਾਂਗੇ ਬਹੁਤ ਪੁਰਾਣੇ, ਪਰ ਪਹਿਲੇ ਇਹ ਵਾਲਾ ਜਿਹੜਾ ਅ, ਦਰਖਤ ਹੈ, ਇਹ ਵਣ ਦਾ ਦਰਖਤ ਦੇਖਦੇ ਹਾਂ। ਇੱਕ ਮੁੱਢ ਇਹ ਵਾਲਾ ਤੇ ਅੱਗੇ ਉਹ ਵਾਲਾ ਵੀ। ਇੱਧਰ ਹੋਰ ਅੱਗੇ ਅ, ਜਾਈਏ ਤਾਂ ਦੇਖੋ ਕਿੰਨੇ ਕਿੰਨੇ ਪੁਰਾਣੇ ਆ, ਵਿੱਚੋਂ ਤਾਂ ਇਹ ਖਾਜ ਵੀ ਚੁੱਕੇ ਹੈ, ਆ ਵਾਲੇ ਖਾਲੀ ਹੋ ਚੁੱਕੇ ਆ ਵਿੱਚੋਂ, ਫਿਰ ਵੀ ਦਰਖਤ ਖੜਾ ਹੈ, ਬੜੀ ਮਜ਼ਬੂਤੀ ਦੇ ਨਾਲ ਖੜਾ ਹੈ। ਅੱਗੇ ਉਹ ਵੀ ਖੜਾ ਹੈ। ਉਧਰ ਸ਼ਾਇਦ ਕੋਈ ਬੋਰਡ ਲੱਗਿਆ ਹੈ, ਬੋਰਡ ਦੇਖਦਾ ਮੈਂ ਕੀ ਹੈ। ਨਹੀਂ, ਬੋਰਡ ਨਹੀਂ ਹੈ, ਵੈਸੇ ਕੁਝ ਚੀਜ਼ ਹੈ, ਪਰ ਇਹ ਜੰਗਲ ਬੀਆਬਾਨ ਲੱਗਦਾ, ਵਣ ਹੈਗਾ ਤੇ ਦਰਖਤ ਕਾਫੀ ਪੁਰਾਣਾ, ਲੱਕੜਾਂ ਇਹਦੀਆਂ ਸੁੱਕ ਵੀ ਚੁੱਕੀਆਂ, ਉੱਪਰ ਛੱਤਾ ਵੀ ਲੱਗਿਆ ਹੋਇਆ ਹੈ। ਇੱਧਰ ਹਰਾ ਭਰਾ ਵੀ ਹੈਗਾ, ਹੋਰ ਵੀ ਕਾਫੀ ਜ਼ਿਆਦਾ ਇਹ ਅ, ਜਿਹੜਾ ਦਰਖਤ ਹੈ ਇਹ ਹੋਰ ਹੈ ਤੇ ਇਹ ਪੁਰਾਣੇ ਵਕਤ ਦਾ ਹੈ। ਵਣ ਦਾ ਜਿਹੜਾ ਇਹ ਅ, ਦਰਖਤ ਹੈ, ਇਹ ਪੁਰਾਣੇ ਵਕਤ ਦਾ ਹੈ, ਅਜੇ ਵੀ ਖੜਾ ਹੈ। ਹੋਰ ਇਹਦੀਆਂ ਅੱਗੇ ਜਿਹੜਾ ਅੱਗੇ ਅੱਗੇ ਫੁੱਟਦੀਆਂ ਜਾਂਦੀਆਂ। ਉਧਰ ਅਗਰ ਝਾਤੀ ਮਾਰੀਏ ਤਾਂ ਇੱਕ ਉਹ ਦਰਖਤ ਹੈ ਖਜੂਰ ਦਾ, ਉਹ ਖਜੂਰ ਦਾ ਦਰਖਤ ਖੜਾ ਹੈ, ਉਹ ਵਾਲਾ, ਤੇ ਇਹ ਵਾਲਾ ਜਿਹੜਾ ਹੈਗਾ ਇਹ ਵਣ ਦਾ ਦਰਖਤ ਹੈ। ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜੀ ਚੀਜ਼ ਮੈਂ ਖਾਸ ਤੌਰ ਤੇ ਦਿਖਾਣਾ ਚਾਹੁੰਦਾ, ਕਿਉਂਕਿ ਅ, ਵਣ ਦੇ ਦਰਖਤ ਕਈ ਥਾਵਾਂ ਤੇ, ਕਈ ਦਰਬਾਰਾਂ ਤੇ, ਕਈ ਮਜ਼ਾਰਾਂ ਤੇ, ਕਈ ਸਮਾਧਾਂ ਤੇ ਹੈਗੇ ਨੇ, ਤੇ ਪਰ ਬੇਰੀ ਦੇ ਦਰਖਤ ਜਿਹੜੇ ਆ ਉਹ ਬਹੁਤ ਘੱਟ ਸਮਾਧਾਂ ਤੇ ਹੈਗੇ ਆ। ਉਹ ਬੇਰੀ ਦੇ ਦਰਖਤ ਦੇਖਦੇ ਆ ਜਿਹੜੇ ਕਾਫੀ ਪੁਰਾਣੇ ਨੇ, ਤਾਂ ਆਓ ਉਧਰ ਝਾਤ ਮਾਰ ਲਈਏ। ਉਹ ਵਾਲੇ ਬੇਰੀ ਦੇ ਦਰਖਤ ਜਿਹੜੇ ਹੈਗੇ ਨੇ, ਉਹ ਵਾਲੇ ਦੇਖਦੇ ਆ ਉਹ ਕਿੱਥੇ ਹੈਗੇ ਨੇ। ਉਹ ਵਾਲੇ ਰਹੇ ਜੀ, ਉਹ ਵਾਲੇ ਉਹ ਸਾਹਮਣੇ ਦੇਖੋ ਦੋ ਨੇ ਤੇ ਇਹ ਅੱਗੇ ਵੀ ਹੈਗੇ ਆ। ਇਹ ਅ, ਤੁਹਾਨੂੰ ਦਿਖਾਉਂਦੇ ਆ। ਦੇਖੋ ਅ, ਪਹਿਲੇ ਤਾਂ ਝੁੰਡ ਦੇਖ ਲਓ ਇਹਦਾ ਕਿੱਡਾ ਪੁਰਾਣਾ, ਅ, ਕਿੰਨਾ ਜ਼ਿਆਦਾ ਲੱਗਦਾ ਇਹ ਝੁੰਡ। ਤੇ ਬਾਬਾ ਸਰੂਪ ਦਾਸ ਜੀ ਦੀ ਸਮਾਧੀ ਜਿੱਥੇ ਹੈਗੀ ਆ ਉੱਥੇ ਬਣਿਆ ਹੋਇਆ। ਇਹ ਵੀ ਦੱਸਦਾ ਕਿ ਇਹ ਸਮਾਧੀ ਹੈ ਕਿੱਥੇ। ਜਲਾਲਾਬਾਦ ਤੋਂ ਤਕਰੀਬਨ ਚਾਰ ਸਾਢੇ ਚਾਰ ਕਿਲੋਮੀਟਰ ਦੀ ਦੂਰੀ ਤੇ ਹੋਣਾ, ਫਾਜ਼ਿਲਕਾ ਵਾਲੀ ਸਾਈਡ ਤੇ। ਇਹ ਰਸਤੇ ਦੇ ਵਿੱਚ ਅਸੀਂ ਦੇਖਿਆ ਤਾਂ ਮੈਂ ਕਿਹਾ ਦਰਸ਼ਕਾਂ ਦੇ ਨਾਲ ਇਹ ਅ, ਚੀਜ਼ ਸਾਂਝੀ ਕਰਦਾ। ਇਹਦੀ ਮਾਨਤਾ ਵੀ ਬਹੁਤ ਜ਼ਿਆਦਾ ਇਸ ਅ, ਸਮਾਧ ਦੀ। ਤਾਂ ਉਹ ਵਾਲਾ ਦਰਖਤ ਦੇ ਕੋਲ ਚੱਲਦੇ ਆ, ਆਜੋ।
ਇਹ ਵਾਲਾ ਦਰਖਤ ਹੈ, ਬੇਰੀ ਦਾ ਦਰਖਤ। ਦੇਖੇ ਹੀ ਪਤਾ ਲੱਗਦਾ ਕਿ ਕਿੰਨਾ ਕੁ ਇਹ ਅ, ਪੁਰਾਣਾ, ਬਹੁਤ ਜ਼ਿਆਦਾ ਪੁਰਾਣਾ ਹੈ। ਔਰ ਇਹਦੇ ਮੁੱਢ ਦੇਖ ਲਓ ਕਿੱਡੇ ਕਿੱਡੇ ਹੈ, ਹੈਗੇ ਜੋੜੇ ਨੇ, ਪਰ ਮੁੱਢ ਇਹਨਾਂ ਦੇ ਤਿੰਨ ਬਣ ਚੁੱਕੇ ਹੈ ਤੇ ਉੱਪਰੋਂ ਵੀ ਹਰਾ ਭਰਾ, ਮੁੱਢ ਵੀ ਮਜ਼ਬੂਤ ਨੇ। ਤੇ ਇਹ ਹੋਰ ਵੀ ਇੱਥੇ ਹੈਗਾ, ਇਹਦੇ ਨਾਲ ਅ, ਬੇਰ ਵੀ ਲੱਗੇ ਛੋਟੇ ਛੋਟੇ, ਅਜੇ ਤੱਕ ਛੋਟੇ ਛੋਟੇ ਨੇ ਤੇ ਮੌਸਮ ਆਉਣ ਦੇ ਨਾਲ ਇਹ ਵੱਡੇ ਹੋ ਜਾਣਗੇ। ਇਹ ਦੂਸਰਾ ਦਰਖਤ ਜਿਹੜਾ ਉਹ ਵੀ ਦੇਖਦੇ ਆ, ਉਹਦੇ ਕਿੰਨੇ ਮੁੱਢ ਹੈਗੇ ਨੇ। ਪਰ ਪਹਿਲੇ ਤੁਹਾਨੂੰ ਇਹ ਦੱਸ ਦਿਆਂ ਕਿ ਇਹ ਸਮਾਧੀ ਬਾਬਾ ਸਰੂਪ ਦਾਸ ਜੀ ਦੀ ਸਮਾਧ ਹੈ। ਹੁਣ ਅ, ਇੱਧਰ ਤੇ ਉਧਰ ਇੱਕ ਦੇਖੋ ਨਇਆ ਅ, ਬਣ ਚੁੱਕਿਆ ਔਰ ਦੂਸਰਾ ਅਨਕੰਪਲੀਟ ਹੈ, ਮਿਸਤਰੀ ਲੱਗੇ ਹੋਏ ਆ, ਉਹ ਬਣਾ ਰਹੇ ਨੇ, ਕੰਪਲੀਟ ਕਰ ਰਹੇ ਆ। ਤੇ ਲੋਕ ਇਹ ਵੀ ਦੱਸਦੇ ਨੇ ਕਿ ਇੱਥੇ ਮੇਲਾ ਵੀ ਬੜਾ ਭਾਰੀ ਹੁੰਦਾ ਹੈ। ਤਾਂ ਆਪਾਂ ਦਰਖਤ ਅ, ਇਹ ਦੇਖਦੇ ਆ, ਬੇਰੀ ਦਾ ਦਰਖਤ ਜਿਹੜਾ ਹੈ, ਇਹ ਵਾਲਾ ਦੂਜਾ ਦਰਖਤ, ਇੱਕ ਉਹ ਵਾਲਾ ਸੀਗਾ, ਇੱਕ ਇਹ ਵਾਲਾ। ਇਹਦਾ ਮੁੱਢ ਅਗਰ ਜੱਫੀ ਪਾ ਕੇ ਦੇਖੀਏ ਤਾਂ ਇਹਦੀ ਜੱਫੀ ਵੀ ਨਹੀਂ ਭਰਦੀ ਪੂਰਾ। ਇਹ ਅ, ਬਹੁਤ ਪੁਰਾਣਾ ਅ, ਹੈਗਾ। ਇੱਥੇ ਅ, ਸਮਾਧ ਦੇ ਉੱਪਰ ਲੋਕ ਨਮਕ ਆ ਕੇ ਚੜਾਉਂਦੇ ਆ, ਲੂਣ ਚੜਾਉਂਦੇ ਆ ਕੇ। ਤਾਂ ਇਹ ਦਰਖਤ ਦੇਖ ਲਓ, ਵਿੱਚੋਂ ਇਹ ਵੀ ਉਦਾਂ ਹੀ, ਉਹ ਜਿੱਦਾਂ ਪਿੱਛੇ ਦਰਖਤ ਦੇਖਿਆ ਸੀਗਾ ਉਦਾਂ ਹੀ ਇਹ ਮਤਲਬ ਵਿੱਚੋਂ ਖਾ ਚੁੱਕਿਆ, ਫਿਰ ਵੀ ਬੜਾ ਮਜ਼ਬੂਤ ਖੜਾ ਹੈ। ਇਹ ਵਾਲਾ ਮੁੱਢ ਕੱਟਿਆ ਵੀ ਗਿਆ, ਤਿੰਨ ਮੁੱਢ ਇਹਦੇ ਕੱਟੇ ਵੀ ਜਾ ਚੁੱਕੇ, ਅੱਗੇ ਚੌਥਾ ਉੱਥੋਂ ਵੀ ਕੱਟਿਆ ਜਾ ਚੁੱਕਿਆ। ਫਿਰ ਵੀ ਦੇਖੋ ਸੰਘਣੀ ਥਾਂ ਥਾਂ ਅ, ਸੰਘਣਾ ਇਹ ਅ, ਰੁੱਖ ਹੈਗਾ, ਅੱਜ ਵੀ ਇਹ ਖੜਾ ਹੈ। ਤਾਂ ਦੋਸਤੋ, ਅ, ਚਾਹੀਦਾ ਵੀ ਹੈ ਆਪਾਂ ਨੂੰ ਕਿ ਜਿਹੜੇ ਪੁਰਾਣੀਆਂ ਅ, ਪੁਰਾਣੇ ਦਰਖਤ ਨੇ, ਜਿੱਦਾਂ ਜੰਡ ਦਾ ਦਰਖਤ ਹੈ, ਬੋਹੜ ਦਾ ਦਰਖਤ ਹੈ, ਪਿੱਪਲ ਦਾ ਦਰਖਤ ਹੈ ਜਾਂ ਬੇਰੀ ਦਾ ਦਰਖਤ ਹੈ ਜਾਂ ਟਾਹਲੀ, ਨਿੰਮ, ਇਹੋ ਜਿਹੇ ਦਰਖਤਾਂ ਦੇ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਮੇਰਾ ਮਕਸਦ ਸਿਰਫ ਦਿਖਾਉਣ ਦਾ ਇਹੀ ਹੈ ਕਿ ਇਹ ਇੱਕ ਤਾਂ ਅ, ਬਾਬਾ ਸਰੂਪ ਦਾਸ ਜੀ ਦੀ ਸਮਾਧੀ ਤੇ ਬਣਿਆ ਹੋਇਆ, ਦੂਸਰਾ ਇਹ ਪੁਰਾਣੇ ਨੇ ਔਰ ਪੁਰਾਣੀ ਜਿਹੜੀ ਸਾਡੀ ਵਿਰਾਸਤ ਹੈ ਉਸ ਨੂੰ ਸੰਭਾਲਣਾ ਸਾਡੇ ਲਈ ਬਹੁਤ ਜ਼ਰੂਰੀ ਹੈ।